ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਸਿਫਤੀ ਦਾ ਘਰ, ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦੁਰਗਿਆਣਾ ਤੀਰਥ ਅਤੇ ਕਈ ਹੋਰ ਵੀ ਧਾਰਮਿਕ ਸਥਾਨ ਹਨ। ਦੇਸ਼ ਵਿਦੇਸ਼ ਤੋਂ ਸੰਗਤਾਂ ਇੱਥੇ ਵੱਡੀ ਗਿਣਤੀ ਵਿੱਚ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਆਉਂਦੀਆਂ ਹਨ। ਪਰ ਗੱਲ ਕਰੀਏ ਅੰਮ੍ਰਿਤਸਰ ਦੀ ਸਫਾਈ ਦੀ ਤਾਂ ਬਹੁਤ ਹੀ ਮੰਦਾ ਹਾਲ ਹੈ। ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ। ਅੰਮ੍ਰਿਤਸਰ ਮਹਿਤਾ ਰੋਡ, ਮਕਬੂਲਪੂਰਾ ਰੋਡ, ਵਾਰਡ ਨੰਬਰ ਸਤਾਈ ਵਿਖੇ ਕੂੜੇ ਦੇ ਢੇਰ ਲੱਗੇ ਹੋਏ ਹਨ। ਉੱਥੋਂ ਰਹਿਣ ਵਾਲੇ ਅਤੇ ਲੰਘਣ ਵਾਲੇ ਲੋਕਾਂ ਨੇ ਆਖਿਆ ਕਿ ਇੱਥੇ ਗੰਦਗੀ ਭਰਿਆ ਮਾਹੌਲ ਹੈ। ਨਗਰ ਨਿਗਮ ਵੱਲੋਂ ਕੋਈ ਵੀ ਸਫਾਈ ਦਾ ਪ੍ਰਬੰਧ ਨਹੀਂ ਕੀਤਾ ਜਾ ਰਿਹਾ ਅਤੇ ਨਜ਼ਦੀਕ ਹੀ ਇੱਕ ਸੈਲੂਨ ਹੈ, ਜਿਸ ਦੇ ਬਾਹਰ ਕੂੜੇ ਦਾ ਡੰਪ ਲੱਗਾ ਹੋਇਆ ਹੈ ਅਤੇ ਉਸ ਦੇ ਸਾਹਮਣੇ ਪ੍ਰਾਈਵੇਟ ਹਸਪਤਾਲ ਵੀ ਹੈ, ਜਿੱਥੇ ਲੋਕ ਆਪਣਾ ਇਲਾਜ ਕਰਵਾਉਣ ਵਾਸਤੇ ਆਉਂਦੇ ਹਨ, ਪਰ ਨਗਰ ਨਿਗਮ ਵੱਲੋਂ ਸਫਾਈ ਪ੍ਰਬੰਧ ਨਹੀਂ ਕੀਤੇ ਜਾ ਰਹੇ। ਉਹਨਾਂ ਨਗਰ ਨਿਗਮ ਅੱਗੇ ਗੁਹਾਰ ਲਗਾਈ ਕਿ ਇੱਥੇ ਲੱਗੇ ਕੂੜੇ ਦੇ ਢੇਰਾਂ ਨੂੰ ਜਲਦ ਤੋਂ ਜਲਦ ਹਟਾਇਆ ਜਾਵੇ। ਦੂਜੇ ਪਾਸੇ ਵਾਰਡ ਨੰਬਰ ਸਤਾਈ ਤੋਂ ਕੌਂਸਲਰ ਪ੍ਰੀਤ ਕੌਰ ਦੇ ਪਤੀ ਰਣਜੀਤ ਗੋਲਡੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਲਗਾਤਾਰ ਕੂੜੇ ਦੀ ਲਿਫਟਿੰਗ ਕਰਵਾਈ ਜਾ ਰਹੀ ਹੈ। ਉਹਨਾਂ ਆਖਿਆ ਕਿ ਵਾਰਡ ਅੰਦਰ ਹਫ਼ਤੇ ਵਿੱਚ ਦੋ ਵਾਰ ਗੱਡੀ ਵੀ ਆਉਂਦੀ ਹੈ ਜੋ ਕੂੜਾ ਲੈ ਕੇ ਜਾ ਰਹੀ ਹੈ, ਪਰ ਉਹਨਾਂ ਨੇ ਆਖਿਆ ਕਿ ਜਿਹੜਾ ਸੜਕ ਉੱਪਰ ਕੂੜਾ ਲੱਗਿਆ ਹੋਇਆ ਹੈ ਉਹਨਾਂ ਦੇ ਵਾਰਡ ਨਿਵਾਸੀਆਂ ਦਾ ਨਹੀਂ ਹੈ, ਲੋਕ ਬਾਹਰੋਂ ਆ ਕੇ ਇੱਥੇ ਕੂੜਾ ਸੁੱਟਦੇ ਹਨ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਵੱਖ-ਵੱਖ ਥਾਵਾਂ ਤੇ ਕੂੜਾ ਨਾ ਸੁੱਟਣ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਉਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ।
ਇਹਦੇ ਕੂੜੇ ਨਾਲ ਜਿਹੜੇ ਇੱਥੇ ਗੰਦ ਪਿਆ, ਸਾਰੇ ਬੋ ਆਉਂਦੀ ਆ, ਨਾਲੇ ਮੱਛਰ ਵੀ ਆ, ਨਾਲੇ ਮੱਖੀਆਂ ਬਹੁਤ ਹੈ। ਸਕੂਲ ਹੈਗਾ, ਸਕੂਲ ਦੇ ਅੱਗੇ ਫਿਰ ਇਹ ਗੰਦ ਪਿਆ ਕਿੱਦਾਂ ਮਾ ਮਾੜੀ ਹੀ ਲੱਗਦੀ ਹੈ। ਇਹਦੇ ਆਹ ਮਹੀਨਾ ਹੋਇਆ ਇੱਥੇ ਝਾੜੂ ਨਹੀਂ ਦਿੱਤਾ ਅਤੇ ਆ ਬਾਕੀ ਆ ਗੰਦ ਜਿਹੜਾ ਬਰਸਾਤਾਂ ਤੋਂ ਪਹਿਲਾਂ ਚੁੱਕਿਆ, ਹੁਣ ਚੁੱਕਿਆ ਚੁੱਕਿਆ ਹੀ ਨਹੀਂ। ਤੁਹਾਨੂੰ ਪਤਾ ਇੱਥੇ ਖਲੋਤੇ ਹੁਣ ਸਮੈਲ ਤਾਂ ਆਉਣ ਡਈ ਆ ਨਾ, ਸਾਰੇ ਸਾਰੇ ਮੁਸ਼ਕਿਲ ਤਾਂ ਉਹੀ ਆ। ਬੱਚਿਆਂ ਨੂੰ ਬਿਮਾਰੀ ਪੈਣ ਦਾ ਆਪੇ ਮੱਛਰ ਜਦੋਂ ਲੜਨਾ ਤਾਂ ਬਿਮਾਰੀ ਤਾਂ ਪੈਣੀ ਪੈਣੀ ਹੈ। ਕੋਈ ਨਾ ਕੋਈ ਸਫਾਈ ਹੋਣੀ ਚਾਹੀਦੀ, ਹੋਰ ਕੀ। ਇੱਥੇ ਨਾਲੇ ਕੂੜੇ ਦਾ ਇੰਤਜ਼ਾਮ ਕਰਨਾ ਚਾਹੀਦਾ ਜਾਂ ਤਾਂ ਡਰੰਮ ਡਰੁੰਮ ਰੱਖਣੇ ਚਾਹੀਦੇ ਇੱਥੇ। ਖਿਲਾਰਾ ਕਿੱਦਾਂ ਪਿਆ, ਲੋਕੀ ਜਿੱਥੇ ਮਰਜ਼ੀ ਆਉਂਦੇ ਸੁੱਟ ਕੇ ਗਾਂਹ ਜਾਂਦੇ ਆ। ਇੱਥੇ ਲਾਗੇ ਸਾਹਮਣੇ ਹਸਪੀਟਲ ਵੀ ਹੈ, ਇੱਧਰ ਅੱਗੇ ਵੀ ਹੋਸਪਿਟਲ ਹੈ, ਸਾਰੇ ਵੇਖਦੇ ਹੀ ਆ ਇੱਥੇ, ਸਾਰੇ ਲੋਕੀ ਆਉਂਦੇ ਹੀ ਆ, ਆਉਂਦੇ ਜਾਂਦੇ ਵੇਖਦੇ।
ਇਹਦੇ ਹਾਲਾਤ ਆ ਦੇਖ ਹੀ ਰਹੇ ਆਪਾਂ ਨੂੰ ਤੇ ਕਿੱਦਾਂ ਦੇ।
ਕਿਹੜਾ ਰੋਡ ਹੈਗਾ ਜੀ ਇਹ?
ਇਹਦੇ ਮਕਬੂਲਪੁਰਾ ਚੌਂਕ ਆ ਜੀ।
ਤੇ ਕਿੰਨੀ ਕੁ ਬਦਬੂ ਇੱਥੇ ਆਉਂਦੀ ਤੇ ਕਿੰਨ
ਬਹੁਤ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਇੱਥੇ ਲੰਘਣਾ ਲੋਕਾਂ ਦਾ ਮੁਸ਼ਕਲ ਹੋਇਆ ਪਿਆ, ਤੁਹਾਨੂੰ ਵੇਖ ਲਓ।
ਹੋਣਾ ਕੀ ਚਾਹੀਦਾ?
ਹੋਣਾ ਇਹ ਚਾਹੀਦਾ ਵਾ ਸਰਕਾਰ ਨੂੰ ਵੀ ਇਹਦੇ ਹਿੱਲਾ ਕਰਾਇਆ ਜਾਵੇ, ਜੋ ਜਨਤਾ ਨੂੰ ਮੁਸ਼ਕਲਾਂ ਆ ਰਹੀਆਂ ਨਾ ਆਉਣ। ਹਾਂਜੀ, ਅਸੀਂ ਵੀ ਅੱਗੇ ਜਾਣਾ ਹੀ, ਹੁਣ ਅਸੀਂ ਇੱਥੇ ਕ- ਖਿਲਾਰੇ ਕਰਕੇ ਵਾਪਸ ਮੁੜਨ ਲੱਗੇ ਹਾਂ ਜੀ। ਗਾੜੀ ਪਤਾ ਨਹੀਂ ਕਿੰਨਾ ਜ਼ਿਆਦਾ ਖਿਲਾਰਾ ਹੋਊਗਾ।
ਸਰਕਾਰਾਂ ਨੇ ਕਹਿਣਾ ਜੀ।
ਸਾਨੂੰ ਤਾਂ ਐਵੇਂ ਦਾ ਕੁਝ ਲੱਗ ਨਹੀਂ ਰਿਹਾ ਜੀ, ਸਾਨੂੰ ਇੱਦਾਂ ਦਾ ਕੁਝ ਨਹੀਂ ਲੱਗ ਰਿਹਾ ਕਿ ਸਮਾਰਟ ਸਿਟੀ ਆ। ਇਹ ਤਾਂ ਹਜੇ ਨਿੱਕੇ ਨਿੱਕੇ ਹੀਲੇ ਹੋਣ ਤੇ ਫਿਰ ਚਾਹੇ ਬਣ ਜਾਵੇ, ਪਰ ਫਿਲਹਾਲ ਨਹੀਂ ਆ। ਫਿਰ ਤਾਂ ਇਹ ਤਾਂ ਸਰਕਾਰਾਂ ਨੂੰ ਹੀਲੇ ਕਰਨੇ ਚਾਹੀਦੇ ਨਾ, ਜੋ ਕਿ ਸੰਗਤਾਂ ਆਉਂਦੀਆਂ ਦੂਰੋਂ ਨੇੜਿਓਂ ਵੀ ਹੈ ਨਾ, ਅੰਮ੍ਰਿਤਸਰ ਇੱਕ ਸਿਫਤੀ ਦਾ ਘਰ ਮੰਨਿਆ ਗਿਆ ਵਾ ਅਤੇ ਇਹਦਾ ਆਪਾਂ ਯਾਨੀ ਕਿ ਖਿਆਲ ਰੱਖ ਸਕੀਏ, ਦੂਰੋਂ ਜਿਹੜੇ ਆਉਂਦੇ ਇਹਦੀ ਸਿਫਤ ਕਰਨ।
ਫਿਰ ਕਹਿੰਦੇ।
ਸਾਰੇ ਇੱਥੇ ਤੇ ਕੂੜਾ ਇੰਨਾ ਪਿਆ ਹੋਵੇ, ਤੁਹਾਡੇ ਸਾਹਮਣੇ ਹੀ ਆ। ਹਾਂਜੀ, ਤੁਹਾਡੇ ਸਾਹਮਣੇ ਹੀ ਆ ਇੱਥੇ ਕੂੜਾ ਕਿੰਨਾ ਆ। ਮੀਂਹ ਪੈ ਜਾਂਦਾ, ਲੋਕਾਂ ਦੇ ਛੋਟੇ ਛੋਟੇ ਘਰਾਂ 'ਚ ਨਾ ਕੋਈ ਟੈਂਪ ਲੱਗਾ, ਨਾ ਕੋਈ ਲੈਣਾ, ਨਾ ਕੋਈ ਦੇਣਾ। ਇੱਥੇ ਬਹੁਤ ਜ਼ਿਆਦਾ ਮੁਸ਼ਕਲ ਹਾਲ ਆ। ਆਹ ਵੇਖੋ ਤੁਸੀਂ, ਇੱਧਰ ਨੂੰ ਨਿਗਾਹ ਤੇ ਕਰੋ।
ਇੱਥੇ ਤੇ ਬਹੁਤ ਗੋਡੇ ਗੋਡੇ ਆਉਣ ਡਈ ਆ।
ਹੋਣਾ ਕੀ ਚਾਹੀਦਾ ਜੀ?
ਇੱਥੇ ਸਰਕਾਰ ਨੂੰ ਚਾਹੀਦਾ ਵੀ ਇੱਥੇ ਸਫਾਈ ਦੀ ਪੂਰੀ ਸੁਰੱਖਿਆ ਰੱਖੇ। ਇਹ ਵੀ ਨਗਰ ਆ ਇੱਕ, ਗੁਰੂ ਮਹਾਰਾਜ ਦਾ ਨਗਰ ਆ। ਉਹ ਮੂੰਹ ਬੰਨ੍ਹ ਕੇ ਜਾਂਦੇ ਆ, ਮੂੰਹ ਬੰਨ੍ਹ ਕੇ ਜਾਂਦੇ ਆ ਕਿ ਇੰਨੀ ਬੋ ਇੱਥੇ ਆਉਣ ਡਈ ਆ। ਆਹ ਸਮਾਰਟ ਸਿਟੀ ਤੁਹਾਡੇ ਸਾਹਮਣੇ ਹੀ ਆ। ਆਹ ਵੇਖੋ ਤੁਸੀਂ, ਇੱਧਰ ਨੂੰ ਫੋਨ ਤੇ ਕਰੋ।
ਕਿਤੇ ਅਸੀਂ ਕਿਤੇ ਆ।
ਹਾਂਜੀ, ਆਹ ਸਮਾਰਟ ਸਿਟੀ ਆ? ਕੋਈ ਸਮਾਰਟ ਸਿਟੀ ਨਹੀਂ ਹੈ।
ਸਰ ਜੀ, ਇਹ ਕੂੜਾ ਸਰ ਇਹ ਇਲਾਕੇ ਦਾ ਨਹੀਂ ਹੈਗਾ। ਇਹ ਸ਼ਹਿਰੋਂ ਬਾਹਰ ਜਿੰਨੀ ਵੀ ਆਉਂਦੀ ਨਾ ਮੰਡੀ ਦੇ ਰਾਹਗੀਰ, ਇਹ ਜ਼ਿਆਦਾਤਰ ਉਹ ਸੁੱਟ ਕੇ ਜਾਂਦੇ ਸਰ ਜੀ। ਅਸੀਂ ਤੇ ਰੋਜ਼ ਦੇ ਰੋਜ਼ ਉਹ ਟਰਾਲੀਆਂ ਭਰ ਭਰ ਘਲਾਉਂਦੇ ਆ। ਆ ਥੋੜ੍ਹੀ ਜਿਹੀ ਬਾਰਿਸ਼ ਦੀ ਸਮੱਸਿਆ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਹੈ। ਇਹ ਪਹਿਲ ਆਧਾਰ 'ਤੇ ਵੀ ਛੇਤੀ ਛੇਤੀ ਚੁੱਕਿਆ ਜਾਏਗਾ। ਇਹ ਸਰ ਉਹੀ ਦੱਸਦਾ ਪਿਆ ਨਾ ਵੀ ਬਾਹਰ ਦੇ ਲੋਕ ਆ ਕੇ ਸੁੱਟ ਜਾਂਦੇ ਇੱਥੇ, ਇਹ ਇਲਾਕੇ ਦਾ ਨਹੀਂ ਕੂੜਾ ਹੈਗਾ, ਇਹ ਬਾਹਰ ਦੇ ਲੋਕ ਜਿਹੜੇ ਰਾਹਗੀਰ ਸੁੱਟ ਕੇ ਜਾਂਦੇ। ਨਹੀਂ, ਇਹ ਕਹਿੰਦੇ ਪੈ ਹੁਣ ਇਹਨਾਂ ਦੇ ਫਿਰ ਜੁਰਮਾਨੇ ਜੁਰਮਾਨੇ ਪਵਾਉਂਦੇ, ਜਿਹਨੂੰ ਫੜਦੇ ਆ ਬਾਹਰ ਦਿਆਂ ਨੂੰ ਵੀ, ਉਹਨਾਂ ਨੂੰ ਘੇਰ ਕੇ ਜੁਰਮਾਨੇ ਪਾਵਾਂਗੇ। ਲੋਕਾਂ ਨੂੰ ਇਹ ਅਪੀਲ ਕਰਦੇ ਆ ਵੀ ਤੁਸੀਂ ਥੋੜ੍ਹਾ ਕੂੜਾ ਆਪਣੇ ਘਰ ਘਰਾਂ 'ਚ ਰੱਖੋ, ਮੀਂਹ ਦੇ ਵਿੱਚ ਮੀਂਹ ਦੇ ਵਿੱਚ ਤੁਸੀਂ ਬਾਹਰ ਨਾ ਸੁੱਟੋ ਤੇ ਗੱਡੀਆਂ ਆਉਂਦੀਆਂ ਤੇ ਗੱਡੀ ਵਿੱਚ ਪਾਓ। ਹਫ਼ਤੇ ਦੋ ਵਾਰ ਗੱਡੀ ਲਿਆਈ ਦੀ, ਤਿੰਨ ਵਾਰ ਲਿਆਈ ਦੀ।
ਅੰਮ੍ਰਿਤਸਰ ਸਮਾਰਟ ਸਿਟੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਇੱਕ ਵਾਰ ਫਿਰ ਤਸਵੀਰਾਂ ਆਪਣੇ ਸਹਿਯੋਗੀ ਨੂੰ ਕਹਾਂਗੇ ਤੁਹਾਡੇ ਨਾਲ ਸਾਂਝੀਆਂ ਕਰਦੇ। ਇਸ ਵੇਲੇ ਅਸੀਂ ਮਕਬੂਲਪੁਰਾ ਰੋਡ ਦੇ ਉੱਪਰ ਖੜ੍ਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕੂੜੇ ਦੇ ਕਿਵੇਂ ਢੇਰ ਲੱਗੇ ਹੋਏ ਹਨ। ਇੱਥੋਂ ਜਿਹੜੇ ਲੰਘਣ ਵਾਲੇ ਰਾਹਗੀਰ ਉਹ ਵੀ ਪਰੇਸ਼ਾਨ ਹੋ ਰਹੇ ਨੇ। ਗੱਲਬਾਤ ਕਰਦੇ ਹੋਏ ਲੋਕਾਂ ਨੇ ਆਖਿਆ ਕਿ ਇੱਕ ਪਾਸੇ ਤਾਂ ਨਗਰ ਨਿਗਮ ਵੱਲੋਂ ਆਖਿਆ ਜਾ ਰਿਹਾ ਕਿ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾਇਆ ਗਿਆ ਹੈ, ਪਰ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਥੇ ਕੂੜੇ ਦੇ ਢੇਰ ਲੱਗੇ ਹੋਏ ਹਨ। ਤਸਵੀਰਾਂ ਵਿੱਚ ਤੁਸੀਂ ਆਪ ਦੇਖਦੇ ਹੋ, ਕਈ ਦਿਨਾਂ ਦਾ ਇੱਥੇ ਕੂੜੇ ਦੇ ਢੇਰ ਲੱਗੇ ਹੋਏ ਹਨ, ਪਰ ਨਗਰ ਨਿਗਮ ਪ੍ਰਸ਼ਾਸਨ ਵੱਲੋਂ ਇੱਥੇ ਕੋਈ ਵੀ ਸਫਾਈ ਦੇ ਪ੍ਰਬੰਧ ਨਹੀਂ ਕੀਤੇ ਗਏ। ਦੂਜੇ ਪਾਸੇ ਸਾਹਮਣੇ ਇੱਕ ਹੋਸਪਿਟਲ ਵੀ, ਪ੍ਰਾਈਵੇਟ ਹੋਸਪਿਟਲ, ਇੱਕ ਪਾਸੇ ਸਰ ਸਕੂਲ ਵੀ ਹੈ। ਸਕੂਲ ਦੇ ਜਿਹੜੇ ਬਾਹਰ ਖੜ੍ਹੇ ਸਨ ਚੌਂਕੀਦਾਰ, ਉਹਨਾਂ ਨੇ ਵੀ ਗੱਲਬਾਤ ਕਰਦੇ ਹੋਇਆਂ ਆਖਿਆ ਕਿ ਵੱਡੀਆਂ ਬਿਮਾਰੀਆਂ ਪੈਦਾ ਹੋਣ ਦਾ ਇੱਥੇ ਖਤਰਾ ਹੋ ਰਿਹਾ ਹੈ। ਨਗਰ ਨਿਗਮ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਜਲਦ ਤੋਂ ਜਲਦ ਇੱਥੇ ਸਫਾਈ ਦੇ ਪ੍ਰਬੰਧ ਕਰਵਾਏ ਜਾਣ, ਤਾਂ ਜੋ ਜਿਹੜੇ ਇੱਥੋਂ ਲੰਘਣ ਵਾਲੇ ਰਾਹਗੀਰ ਆ ਉਹਨਾਂ ਨੂੰ ਪਰੇਸ਼ਾਨੀ ਨਾ ਹੋਵੇ ਅਤੇ ਜਿਹੜੇ ਇੱਥੇ ਲੋਕ ਰਹਿੰਦੇ ਹਨ ਉਹਨਾਂ ਨੂੰ ਵੀ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਤਸਵੀਰਾਂ ਵਿੱਚ ਤੁਸੀਂ ਆਪ ਦੇਖਿਆ ਕਿ ਕਿਵੇਂ ਕੂੜੇ ਦੇ ਢੇਰ ਇੱਥੇ ਲੱਗੇ ਹੋਏ ਹਨ। ਨਗਰ ਨਿਗਮ ਪ੍ਰਸ਼ਾਸਨ ਇੱਕ ਵਾਰ ਕਹਿ ਰਿਹਾ ਕਿ ਵਾਰ-ਵਾਰ ਇਹੋ ਕਹਿ ਰਿਹਾ ਕਿ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾਇਆ ਜਾ ਰਿਹਾ, ਪਰ ਜਿਸ ਤਰ੍ਹਾਂ ਦੀ ਤੁਹਾਨੂੰ ਤਸਵੀਰਾਂ ਦਿਖਾਈਆਂ, ਇਸ ਤੋਂ ਨਹੀਂ ਲੱਗਦਾ ਕਿ ਅੰਮ੍ਰਿਤਸਰ ਸਮਾਰਟ ਸਿਟੀ ਬਣ ਗਿਆ ਹੈ। Amritsar Fastway khabarnama ਲਈ ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।